ਪਹਿਲਾਂ ਸਰਬੱਤ ਖਾਲਸਾ ਸੱਦਿਆ ਜਾਂਦਾ, ਇੱਥੇ ਰਾਤ ਨੂੰ ਢਾਈ ਢਾਈ ਵਜੇ ਦਸਤਾਰਬੰਦੀਆਂ ਹੋ ਜਾਂਦੀਆਂ। ਤੁਸੀਂ ਆਪਣੀਆਂ ਤਾਂ ਹੈਂਕੜਾਂ ਪਕਾਈ ਜਾਂਦੇ ਹੋ, ਕਾ ਨਵੀਂ ਪੀੜ੍ਹੀ ਮੂਹਰੇ ਕੀ ਪਰੋਸ ਰਹੇ ਹੋ? ਜਥੇਦਾਰਾਂ ਨੂੰ ਫੇਸਬੁੱਕ ਇੰਸਟਾਗ੍ਰਾਮ ਤੇ ਰੋਂਦਿਆਂ ਵੇਖਿਆ ਕਿ ਨਹੀਂ ਵੇਖਿਆ? ਵੇਖਿਆ ਨਾ ਜੀ? ਤਾਂ ਜਿਹੜੀ ਕੌਮ ਦਾ ਹੀ ਜਥੇਦਾਰ ਰੋਣ ਲੱਗ ਪਿਆ, ਫਿਰ ਕੌਮ ਦੇ ਮੂੰਹ ਤੇ ਹਾਸਾ ਕਿੱਥੋਂ ਆਊਗਾ? ਇਹਨਾਂ ਮੂਹਰੇ ਅਸੀਂ ਕੀ ਪਰੋਸ ਰਹੇ ਕਿ ਜਥੇਦਾਰ ਦੀ ਤਾਕਤ ਕੀ ਹੈ? ਜਦੋਂ ਮਰਜ਼ੀ ਰਾਤ ਨੂੰ ਜਗਾ ਲਓ ਤਾਂ ਜਦੋਂ ਮਰਜ਼ੀ ਸੁਲਾ ਦਿਓ।
ਗੱਲਾਂ ਕਹਿਣ ਨੂੰ ਬੜੀਆਂ ਨੇ, ਬੜਾ ਕੁਛ ਆ, ਬੜਾ ਕੁਛ ਸੁਣਾ ਸਕਦੇ ਆ, ਬੜਾ ਕੁਛ ਸਾਹਮਣੇ ਧਰ ਸਕਦੇ ਆ। ਜਵਾਬ ਤੁਹਾਡੇ ਕੋਲ ਇੱਕ ਨਹੀਂ ਹੋਣਾ। ਸਿਰਫ ਬਾਦਲਾਂ ਦੀ ਜਿਹੜਾ ਕਿ ਤੁਹਾਡੇ ਕੋਲ ਚੱਕਰੀ ਜਿਹੜੀ ਬਾਦਲ ਆ, ਉਹਦੀ ਤੁਹਾਨੂੰ ਚੱਕਰੀ ਜਿੰਨੀ ਮਰਜ਼ੀ ਤੁਸੀਂ ਕਰ ਸਕਦੇ ਹੋ, ਪਰ ਜਵਾਬ ਤੁਹਾਡੇ ਕੋਲੇ ਜੋ ਕੁਝ ਅੱਜ ਸਿੱਖ ਪੰਥ ਦੇ ਵਿੱਚ ਹੋ ਰਿਹਾ, ਜੋ ਸਿੱਖੀ ਦਾ ਘਾਣ ਤੁਸੀਂ ਕਰ ਰਹੇ ਹੋ, ਉਹ ਤੁਹਾਡੇ ਕੋਲ ਜਵਾਬ ਨਹੀਂ ਹੋਣਾ। ਅੱਜ ਢਾਡੀ ਸਿੰਘ ਨੇ ਵੀ ਤੁਹਾਨੂੰ ਦੱਸ ਦਿੱਤਾ ਕਿ ਜਥੇਦਾਰੀ ਦੀ ਪਦਵੀ ਆ, ਸਰਬੱਤ ਖਾਲਸਾ ਬੁਲਾਇਆ ਜਾਂਦਾ ਜਦੋਂ ਜਥੇਦਾਰ ਨੂੰ ਸਾਜਿਆ ਜਾਂਦਾ, ਲਗਾਇਆ ਜਾਂਦਾ। ਭਾਈ ਗੁਰਦੇਵ ਸਿੰਘ ਕੌਂਕੇ ਨੂੰ ਸਰਬੱਤ ਖਾਲਸੇ ਵੱਲੋਂ ਕਾਰਜਕਾਰੀ ਜਿਹੜਾ ਜਥੇਦਾਰ ਲਗਾਇਆ ਗਿਆ, ਤਾਂ ਬਾਦਲ ਨੂੰ ਰਾਸ ਨਾ ਆਇਆ ਕਿ ਜਥੇਦਾਰ ਕਿਵੇਂ ਹੋ ਸਕਦਾ, ਤਾਂ ਉਹਦਾ ਕਤਲ ਕਰਵਾ ਦਿੱਤਾ ਉਸ ਜਥੇਦਾਰ ਸਾਡੇ ਗੁਰਦੇਵ ਸਿੰਘ ਕੌਂਕੇ ਦਾ। ਸਰਬੱਤ ਖਾਲਸਾ ਸੱਦਿਆ ਗਿਆ, ਦੋ ਹਜ਼ਾਰ ਪੰਦਰਾਂ ਦੇ ਵਿੱਚ ਸੱਦਿਆ ਗਿਆ ਚੰਬੇ ਦੀ ਧਰਤੀ ਦੇ ਉੱਪਰ। ਭਾਈ ਜਗਤਾਰ ਸਿੰਘ ਹਵਾਰੇ ਨੂੰ ਸ੍ਰੀ ਅਕਾਲ ਤਖਤ ਦਾ ਜਥੇਦਾਰ ਬਣਾਇਆ ਗਿਆ, ਪਰ ਇਹਨਾਂ ਬਾਦਲ ਨੂੰ ਉਹ ਪ੍ਰਵਾਨ ਨਹੀਂ ਹੋਇਆ। ਕਹਿੰਦੇ ਉਹ ਕਾਤਲ ਆ, ਉਹ ਅੱਤਵਾਦੀ ਆ, ਇਹ ਸੱਤਵਾਦੀ ਹੋ ਗਏ। ਇਹ ਜਿਹੜੇ ਕਿ ਇਹਨਾਂ ਨੇ ਛੱਡੇ ਕੋਈ ਨਹੀਂ ਮਾਰਨ ਕਿੰਨੀਓ, ਇਹ ਸੱਤਵਾਦੀ ਹੋ ਗਏ ਬਾਦਲ ਲਾਣਾ। ਤੇ ਅੱਜ ਜਿਹੜੀਆਂ ਇਹਨਾਂ ਦੀਆਂ ਕਰਤੂਤਾਂ ਨੇ, ਜੇਕਰ ਆਪਾਂ ਜੱਗ ਕਰਨ ਲੱਗ ਜਾਈਏ ਤਾਂ ਕਹਿੰਦੇ ਹੁੰਦੇ ਆ ਕਿ ਆਪਣਾ ਜਿਹੜਾ ਝੁੱਗਾ ਜਿਹੜਾ ਚੱਕਦੇ ਆ ਤੇ ਢਿੱਡ ਆਪਣਾ ਨੰਗਾ ਹੁੰਦਾ ਸੀ, ਫੇਰ ਵੀ ਸੋਚ ਜਾਂਦੇ ਆ ਕਿ ਇਹਨਾਂ ਦੀਆਂ ਉਹ ਕਰਤੂਤਾਂ ਨਾ ਦੱਸੀਏ, ਸ਼ਾਇਦ ਇਹ ਬੰਦੇ ਬਣ ਜਾਣ, ਪਰ ਇਹਨਾਂ ਬੰਦਿਆਂ ਵਾਲਾ ਇਹਨਾਂ ਨੇ ਕੰਮ ਨਹੀਂ ਕਰਨਾ। ਇਹਨਾਂ ਨੇ ਸੂਤ ਕਦੋਂ ਤੱਕ ਆਉਣਾਗਾ? ਜਦੋਂ ਤੱਕ ਇਹਨਾਂ ਦੀਆਂ ਕਰਤੂਤਾਂ ਜਗ ਜ਼ਾਹਰ ਨਹੀਂ ਹੁੰਦੀਆਂ। ਬੇਸ਼ੱਕ ਹੋ ਰਹੀਆਂ ਨੇ, ਲਾਹਨਤਾਂ ਪੈ ਰਹੀਆਂ ਅੱਜ ਚਾਰੇ ਪਾਸਿਓਂ। ਕੋਈ ਚੂੜੀਆਂ ਲੈ ਕੇ ਜਾ ਰਹੇ ਆ, ਕਹਿੰਦੇ ਕਿ ਚੂੜੀਆਂ ਭੇਟ ਕਰਨ ਜਾਂਦੇ ਅੱਜ ਦਰਬਾਰ ਸਾਹਿਬ ਦੇ ਵਿੱਚ ਆ। ਚੂੜੀਆਂ ਬਣਾਈਆਂ ਜਾਣੀਆਂ, ਚੂੜੀਆਂ ਪਹਿਨ ਲਓ ਤੁਸੀਂ। ਤਿੰਨ ਸੌ ਅਠਾਈ ਸਰੂਪ ਦਾ ਮਾਮਲਾ ਤੁਸੀਂ ਕਿਉਂ ਨਹੀਂ ਹੱਲ ਕਰ ਸਕੇ ਅੱਜ ਤੱਕ? ਤੇ ਅੱਜ ਜੀ ਫਲਾਣੇ ਨੇ ਬੋਲ ਦਿੱਤਾ ਤੇ ਫਲਾਣੇ ਨੂੰ ਤਲਬ ਕਰ ਲਓ, ਧੌਂਕੇ ਨੇ ਬੋਲ ਦਿੱਤਾ, ਧੌਂਕੇ ਨੂੰ ਤਲਬ ਕਰ ਲਓ। ਕਿੰਨੇ ਕਿਹਨੂੰ ਤਲਬ ਕਰੋਗੇ? ਆਪਣੀ ਸੋਚ ਸਹੀ ਰੱਖੋ। ਆਪਣਾ ਤੁਸੀਂ ਜੋ ਕੁਝ ਹੋਇਆ ਨਿਘਾਰ ਆਇਆ, ਜੋ ਤੁਹਾਡੇ ਰਾਜ ਦੇ ਵਿੱਚ ਹੋਇਆ, ਜੋ ਕੁਝ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕ ਵਿੱਚ ਹੋ ਰਿਹਾ, ਪਹਿਲਾਂ ਉਹ ਸੁਧਾਰ ਲਓ, ਤਲਬ ਕਰੋ, ਹੱਕ ਬਣਦਾ ਹੈਗਾ ਭਾਈ। ਜੇਕਰ ਕੋਈ ਅਕਾਲ ਤਖਤ ਸਾਹਿਬ ਦੇ ਖਿਲਾਫ ਬੋਲਦਾ ਉਹਨੂੰ ਤਲਬ ਕਰੋ। ਪਰ ਇਹ ਥੋੜ੍ਹੀ ਆ ਤੁਸੀਂ ਸ਼੍ਰੋਮਣੀ ਕਮੇਟੀ ਨੂੰ ਆਪਣੀ ਨਿੱਜੀ ਜਗੀਰ ਬਣਾਇਆ ਹੋਇਆਗਾ।
ਅਗਲੀ ਤੁਹਾਨੂੰ ਇੱਕ ਮੈਂ ਵੀਡੀਓ ਹੋਰ ਸੁਣਾਉਣਾਗਾ। ਬੜਾ ਕੁਛ ਆ ਤੁਹਾਡੇ, ਮੈਨੂੰ ਲੱਗਦਾ ਕਿ ਪੱਲੇ ਤੁਹਾਡੇ ਕੱਖ ਨਹੀਂ ਹੋਣਾ, ਜਿੰਨਾ ਕੁਛ ਮੀਡੀਆ ਸਾਂਭੀ ਫਿਰਦਾਗਾ, ਜੋ ਕੁਝ ਲਈ ਫਿਰਦਾਗਾ। ਇਹ ਆ ਹਰ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਹਰ ਇੱਕ ਬੰਦਾ ਇਹ ਕਹਿੰਦਾ ਕਿ ਤੂੰ ਅਜੇ ਵੀ ਜਿਹੜਾ ਅਸਤੀਫਾ ਦੇ ਕੇ ਜਿਹੜਾ ਘਰੇ ਬੈਠ ਐਵੇਂ, ਤਾਂ ਸਿੱਖ ਕੌਮ ਦਾ ਕੁਝ ਨਾ ਕੁਝ ਸਵਾਰਿਆ ਜਾਊਗਾ, ਜਾਂ ਫਿਰ ਜੇਕਰ ਘਰੇ ਨਹੀਂ ਬਹਿੰਦਾ ਤਾਂ ਫਿਰ ਇਹਨੂੰ ਜੇਲ੍ਹ ਦੇ ਵਿੱਚ ਸਿੱਟੋ, ਜਿਸ ਤਰ੍ਹਾਂ ਮਜੀਠੀਆ ਤੜਫ ਰਿਹਾ ਨਾਭਾ ਜੇਲ੍ਹ ਦੇ ਵਿੱਚ। ਇਹਨਾਂ ਸਾਲੇ ਜੀਜੇ ਸਾਲੇ ਨੂੰ ਦੋਨਾਂ ਨੂੰ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜੋ ਤੇ ਫਿਰ ਦੇਖੋ ਵਿਰਸਾ ਸਿੰਘ ਵਲਟੋਹਾ ਪਿੱਟਦਾ। ਆ ਸੱਚ ਸੁਣ ਲਿਓ ਹੁਣ, ਸੱਚ ਦਾ ਜਿਗਰਾ ਮਾੜਾ ਜਿਹਾ ਕਾਇਮ ਰੱਖਿਓ। ਜੋ ਮੈਂ ਤੁਹਾਨੂੰ ਪਹਿਲਾਂ ਮੈਂ ਵੀਡੀਓ ਸੁਣਾ ਦੇਵਾਂ, ਫਿਰ ਅੱਗੇ ਗੱਲਬਾਤ ਕਰਦੇ ਆ। ਪਹਿਲਾਂ ਤੁਸੀਂ ਆਹ ਵੀਡੀਓ ਸੁਣ ਲਓ।
ਜਦੋਂ ਪਰਚੀ ਆਉਂਦੀ ਸੀ ਤੇ ਪਰਚੀ ਦੇ ਵਿੱਚ ਸੱਤਰ ਸੱਤਰ ਸਰੂਪ ਸਤਿਗੁਰ ਤੇ ਪਤਾ ਨਹੀਂ ਕਿਹੜੇ ਡੇਰੇ ਨੂੰ ਦੇ ਦਿੱਤੇ। ਇਹ ਸੁਖਬੀਰ ਬਾਦਲ ਵੱਲੋਂ ਜਿਹੜੀਆਂ ਆਈਆਂ ਜਾਂ ਹੋਰ ਜਿਹੜੇ ਉਦੋਂ ਮੁੱਖ ਆਗੂ ਸੀ ਉਹਨਾਂ ਵੱਲੋਂ ਜਿਹੜੀਆਂ ਪਰਚੀਆਂ ਆਈਆਂ ਕਿ ਇਹਨੂੰ ਪੰਜ ਸਰੂਪ ਦਿੱਤੇ ਜਾਣ, ਇਹਦਾ ਹਿਸਾਬ ਨਾਲ ਪੁੱਛਿਆ ਜਾਵੇ, ਸਿੱਧੀ ਪਰਚੀ ਚੱਲਦੀ ਹੁੰਦੀ ਸੀ ਜਾਂ ਫੋਨ ਚੱਲਦਾ ਹੁੰਦਾ ਸੀ। ਇਹਨਾਂ ਬੰਦਿਆਂ ਦੀਆਂ ਮੁਸ਼ਕਾਂ ਬੰਨ੍ਹਣੀਆਂ ਚਾਹੀਦੀਆਂ ਸੀ, ਪਿੱਛੇ ਮੂੰਹ ਕਰਨੇ ਚਾਹੀਦੇ ਕਾਲੇ ਤੇ ਛਿੱਤਰ ਰੱਜ ਕੇ ਫੇਰਨਾ ਚਾਹੀਦਾ ਤੇ ਘੇਰੇ ਘੇਰੇ ਸਾਰੇ ਸ਼ਹਿਰ ਦੇ ਲਿਆਉਣਾ ਚਾਹੀਦਾ ਕਿ ਇਹ ਬੰਦੇ ਜਿਹੜੇ ਤਿੰਨ ਸੌ ਅਠਾਈ ਸਰੂਪ ਜਿਨ੍ਹਾਂ ਬੰਦਿਆਂ ਨੇ ਗਾਇਬ ਕੀਤੇ। ਲੋਕੀ ਕਹਿੰਦੇ ਸੀ ਵੀ ਜਿਹੜੀ ਸ਼੍ਰੋਮਣੀ ਕਮੇਟੀ ਇਹ ਮਾਂ ਵਾ ਤੇ ਜਿਹੜਾ ਅਕਾਲੀ ਦਲ ਆ ਉਹ ਪੁੱਤ ਆ, ਉਦੋਂ ਮਾਂ ਪੁੱਤ ਹੀ। ਅੱਜ ਤੁਹਾਡਾ ਨਾਰਾ ਜਿਹੜਾ ਉਹ ਕੱਟ ਕੱਟ ਜਿਹੜੀਆਂ ਚੀਜ਼ਾਂ ਤੁਹਾਡੀਆਂ ਵੀਡੀਓ ਲੱਗਣ ਡੀਆਂ।
ਆਹ ਵੀਡੀਓ ਤੁਸੀਂ ਸੁਣ ਲਈ ਆ। ਅੱਜ ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ, ਹਰ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਹਰ ਇੱਕ ਬੰਦਾ ਇਹ ਕਹਿੰਦਾ ਕਿ ਤੂੰ ਅਜੇ ਵੀ ਜਿਹੜਾ ਅਸਤੀਫਾ ਦੇ ਕੇ ਜਿਹੜਾ ਘਰੇ ਬੈਠ ਐਵੇਂ, ਤਾਂ ਸਿੱਖ ਕੌਮ ਦਾ ਕੁਝ ਨਾ ਕੁਝ ਸਵਾਰਿਆ ਜਾਊਗਾ, ਜਾਂ ਫਿਰ ਜੇਕਰ ਘਰੇ ਨਹੀਂ ਬਹਿੰਦਾ ਤਾਂ ਫਿਰ ਇਹਨੂੰ ਜੇਲ੍ਹ ਦੇ ਵਿੱਚ ਸਿੱਟੋ, ਜਿਸ ਤਰ੍ਹਾਂ ਮਜੀਠੀਆ ਤੜਫ ਰਿਹਾ ਨਾਭਾ ਜੇਲ੍ਹ ਦੇ ਵਿੱਚ। ਇਹਨਾਂ ਸਾਲੇ ਜੀਜੇ ਸਾਲੇ ਨੂੰ ਦੋਨਾਂ ਨੂੰ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜੋ ਤੇ ਫਿਰ ਦੇਖੋ ਵਿਰਸਾ ਸਿੰਘ ਵਲਟੋਹਾ ਪਿੱਟਦਾ, ਫਿਰ ਪਤਾ ਲੱਗੂ। ਅੰਮ੍ਰਿਤਪਾਲ ਵੇਲੇ ਤਾਂ ਬੜਾ ਦੁੱਖ ਲੱਗਦਾ ਸੀ ਇਹਨਾਂ ਨੂੰ, ਅੰਮ੍ਰਿਤਪਾਲ ਸਿੰਘ ਕਿਉਂ ਲੜ ਪਿਆ, ਇਲੈਕਸ਼ਨ ਲੜ ਪਿਆ, ਕਿਉਂ ਇੰਨੀਆਂ ਵੋਟਾਂ ਨੇ ਲੋਕਾਂ ਨੂੰ ਜਿਤਾ ਦਿੱਤਾ ਲੋਕਾਂ ਨੇ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਆਇਆ, ਪੰਜਾਬ ਦੇ ਵਿੱਚ ਕੋਈ ਵਿਰੋਧ ਨਹੀਂ ਹੋਇਆ, ਖਾਲਸਾ ਵਹੀਰ ਚਲਾਈ। ਉਸ ਤੋਂ ਬਾਅਦ ਇਹਨਾਂ ਨੂੰ ਅੱਗ ਲੱਗ ਗਈ ਸੱਤੀ ਕੱਪੜੇ, ਤੇ ਉਸ ਤੋਂ ਬਾਅਦ ਕਹਿੰਦੇ ਕਿ ਥਾਣੇ ਤੇ ਕਬਜ਼ਾ ਕਰ ਲਿਆ, ਆ ਫਲਾਨਾ ਕਰ ਲਿਆ, ਧਮਿੱਕੜਾ ਕਰ ਲਿਆ। ਆ ਕਾਵਾਂ ਰੋਲੀ ਪਾਈ ਹਰਸਿਮਰਤ ਕੌਰ ਬਾਦਲ ਨੇ ਵੀ, ਕਾਵਾਂ ਰੋਲੀ ਪਾਈ ਸੁਖਬੀਰ ਬਾਦਲ ਨੇ, ਵਿਰਸਾ ਸਿੰਘ ਵਲਟੋਹੇ ਨੇ, ਉਸ ਤੋਂ ਬਾਅਦ ਸਭ ਤੋਂ ਵੱਧ ਬਿਕਰਮ ਸਿੰਘ ਮਜੀਠੀਏ ਨੇ।
ਤੇ ਪਰ ਹੋਇਆ ਕੀ ਆ, ਜਦੋਂ ਜੇਲ੍ਹ ਦੇ ਵਿੱਚ ਬੈਠਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਵਾਸੀਆਂ ਨੇ, ਚਾਰ ਲੱਖ ਲੋਕਾਂ ਨੇ ਵੋਟਾਂ ਦੇ ਨਾਲ ਜਿਤਾ ਦਿੱਤਾ, ਤਾਂ ਇਹਨਾਂ ਦੇ ਪਿੱਸੂ ਪੈ ਗਏ ਕਿ ਇਹ ਅੰਦਰ ਬੈਠਾ ਵੀ ਜਿੱਤ ਗਿਆ। ਤੇ ਫਿਰ ਇਹਨਾਂ ਦਾ ਇੱਕ ਗੈਂਗ ਤਿਆਰ ਕੀਤਾ ਇਹਨਾਂ ਨੇ। ਉਹ ਗੈਂਗ ਆ ਜਿਹੜਾ ਸਰਕਾਰੀ ਆ, ਉਹ ਸਟੇਟ ਦਾ ਗੈਂਗ ਆ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਰਵਾਉਣਾ ਚਾਹੁੰਦਾ ਗਾ। ਫਿਰ ਉਹਦੇ ਨਾਲ ਮਜੀਠੀਏ ਨੇ ਸਾਂਝ ਪਾਈ ਉਹ ਗੈਂਗ ਦੇ ਨਾਲ। ਫਿਰ ਤਰ੍ਹਾਂ ਤਰ੍ਹਾਂ ਦੇ ਭਾਈ ਅੰਮ੍ਰਿਤਪਾਲ ਸਿੰਘ ਤੇ ਆਰੋਪ ਲਾਏ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਤਮ ਕਿਵੇਂ ਕੀਤਾ ਜਾਵੇ। ਜੇਕਰ ਸਹੁੰ ਚੁਕਾਈ ਗਈ ਲੋਕ ਸਭਾ ਦੀ, ਤਾਂ ਹਜੇ ਤੱਕ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਜਿੱਤਿਆ, ਦੋ ਹਜ਼ਾਰ ਛੱਬੀ ਚੜ੍ਹ ਗਿਆ, ਅਜੇ ਤੱਕ ਨਹੀਂ ਬੋਲਣ ਦਿੱਤਾ ਲੋਕ ਸਭਾ ਦੇ ਵਿੱਚ। ਡਰ ਲੱਗਦਾ ਗਾ ਇਹਨਾਂ ਨੂੰ। ਇਹਨਾਂ ਪਾਪੀਆਂ ਨੇ ਬੜਾ ਕੁਝ ਕੀਤਾ ਜੀ। ਅੰਮ੍ਰਿਤਪਾਲ ਬੋਲ ਪਿਆ, ਐ ਹੋ ਜੂਗਾ, ਉਹ ਬਾਹਰ ਆ ਗਿਆ, ਐ ਹੋ ਜੂਗਾ। ਇਹੀ ਭਾਈ ਜਗਤਾਰ ਸਿੰਘ ਹਵਾਰੇ ਦੇ ਨਾਲ ਕੀਤਾ ਸੀ ਸੁਖਬੀਰ ਬਾਦਲ ਨੇ। ਹੁਣ ਕਹਿੰਦੇ ਸਾਡੀ ਸਰਕਾਰ ਬਣਾ ਦੇ ਬੇਸ਼ਰਮ, ਕਹਿੰਦੇ ਅਸੀਂ ਕਹਿੰਦੇ ਘੁੱਗੀ ਮਾਰ ਲਾਂਗੇ, ਬਾਹਰ ਕੱਢ ਦੇ ਕੱਢ ਦਾਂਗੇ ਸਾਰਿਆਂ ਨੂੰ। ਹੁਣ ਤੜਫ ਰਹੇ ਆ। ਉਹ ਦਿਨ ਡੁੱਬਿਆ ਜਦੋਂ ਘੋੜੀ ਚੜਿਆ ਕੁੱਬਾ, ਇੱਕ ਕਹਾਵਤ ਆ ਭਾਈ, ਉਹ ਦਿਨ ਡੁੱਬ ਗਿਆ ਹੁਣ ਤੁਹਾਡਾ। ਹੁਣ ਮਾਰੀ ਜਾਓ ਟੱਕਰਾਂ, ਬਿਲਕੀ ਜਾਓ। ਹੁਣ ਤੁਹਾਨੂੰ ਜਿਹੜਾ ਇੱਕ ਰੋਗ ਲੱਗ ਗਿਆ ਤੇ ਹੁਣ ਤੁਸੀਂ ਜਿਹੜਾ ਲੱਗਦਾ ਕਿ ਭਗਵੰਤ ਮਾਨ ਦੀ ਸਰਕਾਰ ਜਿਸ ਤਰ੍ਹਾਂ ਸਤਿੰਦਰ ਕੋਹਲੀ ਵਰਗੇ, ਜਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਏ ਵਰਗੇ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ, ਲੱਗਦਾ ਸੁਖਬੀਰ ਸਿੰਘ ਬਾਦਲ ਦੀ ਗ੍ਰਿਫਤਾਰੀ ਜਲਦੀ ਹੋ ਜਾਣੀ ਆ। ਤੁਸੀਂ ਅੱਜ ਦੀ ਗੱਲ ਯਾਦ ਰੱਖ ਲਿਓ, ਆਉਣ ਵਾਲੇ ਦਿਨਾਂ ਦੇ ਵਿੱਚ ਸੁਖਬੀਰ ਬਾਦਲ ਵੀ ਨਾਭੇ ਜੇਲ੍ਹ ਜਾਂਦਾ ਜਾਂ ਡਿਬਰੂਗੜ੍ਹ ਜਾਂਦਾ ਜਾਂ ਕਿਤੇ ਹੋਰ ਜਾਂਦਾਗਾ। ਵੱਡੇ ਸੰਕੇਤ ਖੜੇ ਹੋ ਜਾਂਦੇ ਆ। ਤੇ ਸ਼੍ਰੋਮਣੀ ਕਮੇਟੀ ਦੇ ਕਿੰਨੇ ਮੁਲਾਜ਼ਮ ਆ, ਸੋਲਾਂ ਦੇ ਵਿੱਚੋਂ ਤਿੰਨ ਵਿਦੇਸ਼ ਆ, ਤਿੰਨ ਮਰ ਗਏ ਆ, ਦਸ ਰਹਿ ਗਏ ਆ ਪੰਜਾਬ ਦੇ ਵਿੱਚ। ਦਸ ਦੀ ਗ੍ਰਿਫਤਾਰੀ ਹੋਣੀ ਆ, ਉਹਦੇ ਵਿੱਚੋਂ ਕਿਹੜੇ ਕਿਹੜੇ ਆ? ਹੋ ਸਕਦਾ ਉਹਦੇ ਵਿੱਚੋਂ ਕੋਈ ਸਾਬਕਾ ਪ੍ਰਧਾਨ ਹੋਵੇ ਸ਼੍ਰੋਮਣੀ ਕਮੇਟੀ ਦਾ, ਹੋ ਸਕਦਾ ਹਰਜਿੰਦਰ ਸਿੰਘ ਧਾਮੀ ਦਾ ਵੀ ਨੰਬਰ ਲੱਗ ਜਾਵੇ, ਹੋ ਸਕਦਾ ਸੁਖਬੀਰ ਬਾਦਲ ਦਾ ਨੰਬਰ ਪੱਕੇ ਹੀ ਆ। ਤੇ ਜਿਹੜਾ ਕਿ ਖੁਲਾਸੇ ਕਰਨੇ ਆ ਭਗਵੰਤ ਮਾਨ ਨੇ, ਉਹਨੇ ਕਿਹਾ ਕਿ ਟੈਲੀਕਾਸਟ ਕਰੋ, ਪੰਦਰਾਂ ਜਨਵਰੀ ਨੂੰ ਜਿਹੜਾ ਕਿ ਪੇਸ਼ ਹੋਣ ਜਾ ਰਿਹਾ ਪੰਜਾਬ ਦਾ ਮੁੱਖ ਮੰਤਰੀ, ਤੇ ਹੁਣ ਪਤਾ ਲੱਗੂਗਾ ਕਿ ਭਾਈ ਗੋਲਕਾਂ ਦਾ ਰੁਪਈਆ ਕਿੱਥੇ ਜਾਂਦਾ ਸੀ, ਕਿੱਧਰ ਗਿਆ। ਅਰਬਾਂ ਖਰਬਾਂ ਦੀ ਜਿਹੜੀ ਚੜਾਵਾ ਚੜ੍ਹਦਾਗਾ ਗੁਰੂ ਦੀ ਗੋਲਕ ਦੇ ਵਿੱਚ। ਤੁਸੀਂ ਇੱਕ ਜਿਹੜੇ ਕਿ ਚੌਦਾਂ ਪੰਦਰਾਂ ਸਾਲ ਹੋ ਗਏ ਵੋਟਾਂ ਨਹੀਂ ਪਵਾਈਆਂ, ਧੱਜੀਆਂ ਉਡਾ ਰਹੇ ਹੋ। ਲੋਕਤੰਤਰ ਦਾ ਗਲਾ ਤੁਸੀਂ ਹਰ ਵੇਲੇ ਘੁੱਟਦੇ ਹੋ। ਤੇ ਹੁਣ ਵੇਖਦੇ ਆ ਕਿ ਇਹਨਾਂ ਨੂੰ ਜੇਲ੍ਹਾਂ ਕਿੱਥੇ ਤੱਕ ਹੁੰਦੀਆਂ ਨੇ। ਤੇ ਤੁਸੀਂ ਜਿਹੜਾ ਕਿ ਇਹਨਾਂ ਨੇ ਪਾਪ ਕਮਾਇਆ, ਜਿਹੜੇ ਬਾਦਲ ਕਿਆਂ ਨੇ ਕਹਿੰਦੇ ਹੁੰਦੇ ਆ ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ ਰਾਮ ਆ।
ਹੁਣ ਇਹਨਾਂ ਦਾ ਬੇਲੀ ਰਾਮ ਨਹੀਂ ਰਹਿੰਦਾ, ਅਕਾਲ ਪੁਰਖ ਨਹੀਂ ਰਹਿਣਾ। ਉਹਨੂੰ ਵੀ ਪਤਾ ਲੱਗ ਗਿਆ ਕਿ ਇਹਨਾਂ ਦੁਸ਼ਟਾਂ ਨੇ, ਇਹਨਾਂ ਪਾਪੀਆਂ ਨੇ ਪਾਪ ਹੀ ਇੰਨੇ ਕੀਤੇ ਆ, ਅਕਿਰਤ ਘਣਾ ਨੇ, ਤੇ ਇਹਨਾਂ ਨੂੰ ਜਿਹੜਾ ਕਿ ਹੁਣ ਲੰਬੀਆਂ ਸਜ਼ਾਵਾਂ ਹੋਣਗੀਆਂ, ਇਹਨਾਂ ਨੂੰ ਜਿਹੜਾ ਕਿ ਜੇਲ੍ਹਾਂ ਦੇ ਵਿੱਚ ਫੜ ਕੇ ਸੁੱਟਿਆ ਜਾਊਗਾ। ਤੇ ਹੁਣ ਰੇੜਕਾ ਕਹਿੰਦੇ ਚੱਲ ਪਿਆ, ਕਹਿੰਦੇ ਰਾਜਨੀਤੀ ਕਰਦੇ ਆ ਭਗਵੰਤ ਮਾਨ। ਜੇ ਕੋਈ ਹੋਰ ਬੋਲਦਾ ਤੇ ਉਦੋਂ ਰਾਜਨੀਤੀ, ਜੇ ਜਦੋਂ ਮਜੀਠੀਆ ਇੱਕ ਪਿੱਛੇ ਟੀਵੀ ਲਾ ਲੈਂਦਾ ਸੀ, ਐਲਸੀਡੀ ਲਾ ਲੈਂਦਾ ਸੀ, ਆਹ ਭਾਊ ਦੀ ਆਹ ਵੀਡੀਓ ਆ ਗਈ, ਆਹ ਫਲਾਨਾ ਕੁਛ ਆ ਗਿਆ, ਧਮਕਾ ਕੁਛ ਆ ਗਿਆ, ਇਹ ਆਈ ਨਾਲ ਬਣਾ ਕੇ ਬੜਾ ਕੁਛ ਕੀਤਾ ਤੁਸੀਂ, ਤੇ ਹੁਣ ਆਪਦੇ ਬਾਰੀ ਚੀਕਾਂ ਮਾਰਦੇ ਹੋ। ਖੜੋ ਹੁਣ, ਸਟੈਂਡ ਕਰੋ। ਜਿਹੜਾ ਤੁਸੀਂ ਕੀਤਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੂੰ ਸ਼ਹੀਦ ਕਰਾਉਣ ਵਾਲਾ ਬਾਦਲ ਲਾਣਾ ਹੈਗਾ, ਗੁਰਚਰਨ ਸਿੰਘ ਟੌਹੜੇ ਨੂੰ ਮਰਵਾਉਣ ਵਾਲਾ ਬਾਦਲ ਲਾਣਾ ਹੈਗਾ, ਜਗਦੇਵ ਸਿੰਘ ਤਲਵੰਡੀ ਵਰਗੇ ਨੂੰ, ਹੋਰ ਬੜੇ ਬੜੇ ਕੈਪਟਨ ਕਮਲਜੀਤ ਸਿੰਘ ਨੂੰ ਇਹ ਵੀ ਦੱਸਿਆ ਜਾ ਰਿਹਾ ਕਿ ਉਹਦਾ ਐਕਸੀਡੈਂਟ ਨਹੀਂ ਹੋਇਆ, ਕਰਵਾਇਆ ਗਿਆ। ਬੜੇ ਵੱਡੇ ਇਲਜ਼ਾਮ ਲੱਗਦੇ ਆ ਇਹਨਾਂ ਦੇ ਉੱਪਰ। ਤੇ ਨਰਕਧਾਰੀ ਵਾਲਾ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦੇ ਪਾਪ ਹੀ ਇੰਨੇ ਆ ਕਿ ਜਿਹੜਾ ਮੁਸ਼ਕਲ ਹੋ ਜਾਣਾਗਾ ਹੁਣ ਇਹਨਾਂ ਦਾ ਬਚਣਾ, ਕਿ ਜਿਹੜਾ ਕੈਪ- ਭਗਵੰਤ ਮਾਨ ਨੇ ਜਿਹੜਾ ਇਹਨਾਂ ਤੇ ਉੱਪਰ ਜਿਹੜਾ ਵੱਡੀ ਕਾਰਵਾਈ ਕਰ ਦੇਣੀ ਆ। ਤੁਸੀਂ ਇਸ ਤਮਾਮ ਗੱਲਾਂ ਦੇ ਨਾਲ, ਤਮਾਮ ਵਿਚਾਰ ਦੇ ਨਾਲ ਕੀ ਸਹਿਮਤੀ ਪ੍ਰਗਟਾਉਣੇ ਹੋ? ਸਾਡਾ ਕਿਸੇ ਨਾਲ ਗਿਲਾ ਨਹੀਂ, ਸ਼ਿਕਵਾ ਨਹੀਂ, ਬੈਰ ਨਹੀਂ, ਪਰ ਬੈਰ ਵੀ ਉਹ ਜਦੋਂ ਗੁਰੂ ਦੀ ਗੱਲ ਹੋਵੇ ਜਿੱਥੇ, ਉੱਥੇ ਫਿਰ ਦੁੱਖ ਲੱਗਦਾਗਾ। ਜਿੱਥੇ ਸਿੱਖ ਕੌਮ ਦੀ ਗੱਲ ਹੋਵੇ ਉੱਥੇ ਦੁੱਖ ਲੱਗਦਾਗਾ, ਜਿੱਥੇ ਪੰਥ ਦਾ ਘਾਣ ਕੀਤਾ ਹੋਵੇ ਉੱਥੇ ਦੁੱਖ ਲੱਗਦਾਗਾ। ਤੇ ਹੁਣ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੁਹਾਡੀ ਮਰਜ਼ੀ ਆ, ਤੇ ਕਮੈਂਟ ਵੀ ਜ਼ਰੂਰ ਕਰ ਦਿਓ। ਜੇ ਸ਼ੇਅਰ ਨਹੀਂ ਕਰਨੀ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।